ਮਾਲੇਰਕੋਟਲਾ ਨਾਭਾ ਰੋਡ ਤੇ ਜੰਮੂ ਕੱਟੜਾ ਐਕਸਪ੍ਰੈਸ ਵੇਅ ਦੇ ਨੇੜੇ ਗੈਸ ਸਿਲੰਡਰਾਂ ਦੇ ਨਾਲ ਭਰੀ ਇੱਕ ਗੱਡੀ ਪਲਟ ਗਈ। ਇਸ ਮੌਕੇ ਤੇ ਬਚਾਅ ਹੋ ਗਿਆ, ਨਹੀਂ ਤਾਂ ਵੱਡਾ ਹਾਦਸਾ ਵਾਪਰ ਜਾਣਾ ਸੀ। ਪ੍ਰਾਪਤ ਜਾਣਕਾਰੀ ਦੇ ਮੁਤਾਬਕ ਲੰਘੀ ਰਾਤ ਗੈਸ ਸਿਲੰਡਰਾਂ ਦੇ ਨਾਲ ਭਰੀ ਇੱਕ ਗੱਡੀ, ਜੋ ਕਿ ਨਾਭਾ ਤੋਂ ਲੁਧਿਆਣਾ ਜਾ ਰਹੀ ਸੀ, ਮਾਲੇਰਕੋਟਲਾ ਦੇ ਜੰਮੂ ਕੱਟੜਾ ਐਕਸਪ੍ਰੈਸ ਵੇਅ ਦੇ ਨੇੜੇ ਪਲਟ ਗਈ। ਇਸ ਵਿੱਚ 360 ਦੇ ਕਰੀਬ ਸਿਲੰਡਰ ਸਨ। ਡਰਾਈਵਰ ਮੁਤਾਬਕ ਹਾਦਸਾ ਅਵਾਰਾ ਗਾਂ ਦੇ ਇੱਕਦਮ ਅੱਗੇ ਆਉਣ ਦੇ ਕਾਰਨ ਵਾਪਰਿਆ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਕੇਵਲ ਕ੍ਰਿਸ਼ਨ ਹੈ।
ਕੇਵਲ ਕ੍ਰਿਸ਼ਨ ਜੀ, ਇਹ ਮਲੇਰਕੋਟਲਾ ਜਿਹੜਾ ਜੰਮੂ ਕੱਟੜਾ ਐਕਸਪ੍ਰੈਸ ਵੇਅ ਦੇ ਲਾਗੇ ਆਪਾਂ ਖੜੇ ਆ ਤੇ ਇੱਥੇ ਇੱਕ ਗੱਡੀ ਪਲਟੀ ਹੈ, ਤੇ ਕੀ ਸਰ ਲੱਗਿਆ ਤੁਹਾਨੂੰ, ਕੀ ਕਾਰਨ ਰਹੇ ਹੋਣਗੇ?
ਇਹ ਸਰ ਕਾਰਨ ਇੱਕ ਤਾਂ ਉਰੇ ਸਪੇਸ ਬਹੁਤ ਘੱਟ ਹੈਗੀ ਜੀ ਰੋਡ ਕ੍ਰਾਸ ਕਰਨ ਨੂੰ। ਜਿਹੜਾ ਉਹ ਬੰਦਾ ਉਧਰੋਂ ਆਉਂਦਾ ਨਾ ਜੀ, ਉਹਦੇ ਵਾਸਤੇ ਬਹੁਤ ਇੱਕਦਮ ਟਰਨਿੰਗ ਪੁਆਇੰਟ ਹੈਗਾ ਇਹ। ਅਚਾਨਕ ਕੁਛ ਮੂਹਰੇ ਆ ਜਾਵੇ ਤਾਂ ਗੱਡੀ ਦਾ ਸਿੱਧਾ ਇਹਦੇ ਉੱਪਰ ਆਪਣੇ ਇਹਨਾਂ ਦੇ ਜੋ ਸਪੇਸ ਛੱਡੀ ਹੋਈ ਉਹਦੇ ਉੱਪਰ ਹੀ ਚੜੂਗੀ ਗੱਡੀ। ਤੇ ਇਹ ਸਪੇਸ ਜ਼ਿਆਦਾ ਹੋਣ ਕਰਕੇ, ਰੋਡ ਘੱਟ ਹੋਣ ਕਰਕੇ ਇਹ ਹਾਦਸਾ ਵਾਪਰਿਆ। ਅਚਾਨਕ ਅੱਗੇ ਗਊ ਆ ਗਈ, ਉਹਨੂੰ ਬਚਾਉਂਦੇ ਬਚਾਉਂਦੇ ਡਰਾਈਵਰ ਤੋਂ ਨਹੀਂ ਮੁੜੀ ਹੈਗੀ ਗੱਡੀ।
ਤੁਹਾਨੂੰ ਕੀ ਲੱਗਦਾ ਕਿ ਇਹ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ ਜੀ?
ਹਾਂਜੀ ਹਾਂਜੀ, ਬਿਲਕੁਲ ਜੀ, ਕੋਈ ਅੱਗੇ ਆ ਜਾਂਦਾ, ਰਗੜਿਆ ਜਾਂਦਾ ਜੀ ਗੱਡੀ ਥੱਲੇ ਆ ਕੇ।
ਤੇ ਸਭ ਤੋਂ ਵੱਡੀ ਗੱਲ, ਜਿੱਦਾਂ ਗੱਡੀ ਸਿਲੰਡਰਾਂ ਦੀ ਭਰੀ ਹੋਈ ਸੀ।
ਹਾਂ, ਕੁਝ ਵੀ ਹੋ ਸਕਦਾ ਤਾਂ ਜੀ।
ਕੁਝ ਵੀ ਹੋ ਸਕਦਾ ਹਾਂਜੀ, ਤੇ ਤੁਸੀਂ ਲੁਧਿਆਣਾ ਤੋਂ ਜਿਹੜੇ ਏਜੰਸੀ ਦੇ ਓਨਰ ਹੋ ਜੀ?
ਇਹਦਾ ਬਚਾਅ ਰਹਿ ਗਿਆ ਜੀ। ਨਹੀਂ ਨਹੀਂ, ਅਸੀਂ ਨਾਭੇ ਤੋਂ ਟਰਾਂਸਪੋਰਟਰ ਹਾਂ।
ਅੱਛਾ, ਤੁਸੀਂ ਟਰਾਂਸਪੋਰਟਰ ਹੋ ਜੀ। ਤੇ ਗੱਡੀ ਜਾ ਕਿੱਥੇ ਰਹੀ ਸੀ ਸਰ?
ਗੱਡੀ ਲੁਧਿਆਣਾ ਸਿਲੰਡਰ ਲੈ ਕੇ ਜਾ ਰਹੀ।
ਲੁਧਿਆਣਾ ਜਾ ਰਹੀ ਸੀ। ਠੀਕ ਹੈ ਜੀ। ਕੀ ਨਾਮ ਹੈ ਜੀ?
ਪਰਮਜੀਤ ਸਿੰਘ ਜੀ।
ਪਰਮਜੀਤ ਸਿੰਘ, ਤੁਸੀਂ ਇਹ ਗੱਡੀ ਦੇ ਡਰਾਈਵਰ ਹੋ?
ਹਾਂਜੀ ਹਾਂ, ਗੱਡੀ ਦਾ ਡਰਾਈਵਰ ਜੀ।
ਅੱਛਾ, ਪਹਿਲਾਂ ਤਾਂ ਦੱਸੋ ਹੋਇਆ ਕੀ ਹੈ?
ਹੋਇਆ ਜੀ ਇਹ ਰਾਤ ਨਾ ਵੀ ਇਹ ਕਾਲੀ ਗਊ ਮੂਹਰੇ ਆ ਗਈ ਅਚਾਨਕ, ਪਤਾ ਲੱਗਿਆ ਜਾਂ ਪਤਾ ਲੱਗਿਆ ਤਾਂ ਬ੍ਰੇਕਾਂ ਮਾਰੇ, ਮੰਨੀਆਂ ਨਹੀਂ ਗੱਡੀ ਨੇ, ਇਧਰ ਨੂੰ ਆ ਕੇ ਪਲਟੀ।
ਕਿੰਨੇ ਕੁ ਵਜੇ ਦਾ ਟਾਈਮ ਹੋ?
ਇਹ 10:30 ਵਜੇ।
ਤੇ ਜਦੋਂ ਗੱਡੀ ਪਲਟੀ, ਉਦੋਂ ਬਾਅਦ ਤੁਹਾਨੂੰ ਫਿਰ ਬਾਹਰ ਜਿਹੜਾ ਬਚਾਓ ਆ, ਉਹ ਕਿੱਦਾਂ ਹੋਇਆ?
ਬਾਹਰ 5 ਕੁ ਮਿੰਟਾਂ ਬਾਅਦ ਪੁਲਿਸ ਵਾਲੇ ਆ ਗਏ ਸੀ ਜੀ। ਉਹਨਾਂ ਨੇ ਆ ਕੇ ਮੈਨੂੰ ਕੱਢਿਆ, ਸਿਲੰਡਰ ਹੁਣ ਉਹਨਾਂ ਨੇ ਸਿੱਧੇ ਕਰਾਏ, ਨਾਲ ਬੈਠੇ ਰਹੇ ਵਿਚਾਰੇ। ਫਿਰ ਡੀਐਸਪੀ ਸਾਹਿਬ ਆ ਗਏ ਮਲੇਰਕੋਟਲਾ ਵਾਲੇ ਦੇ, ਉਹ ਵੀ ਨਾਲ ਬੈਠੇ ਰਹੇ। ਉਹ ਕਹਿੰਦੇ ਕੋਈ ਗੱਲ ਨਹੀਂ, ਘਬਰਾਉਣਾ, ਅਸੀਂ ਤੇਰੇ ਨਾਲ ਆ।
ਤੇ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਨੇ ਤੁਹਾਡਾ ਸਾਥ ਦਿੱਤਾ?
ਹਾਂਜੀ ਹਾਂ, ਪੂਰਾ ਸਾਥ ਦਿੱਤਾ ਜੀ ਵਿਚਾਰਿਆਂ ਨੇ। ਸਾਰੀ ਰਾਤ ਬੈਠੇ ਰਹੇ ਜਦ ਤੱਕ ਸਾਡੇ ਮਾਲਕ ਨਹੀਂ ਆਏ, ਉਹ ਬੈਠੇ ਰਹੇ ਸਾਡੇ ਨਾਲ।
ਕਿੱਥੋਂ ਗੱਡੀ ਆ ਰਹੀ ਸੀ, ਕਿੱਥੇ ਜਾਣਾ ਸੀ?
ਇਹ ਨਾਭੇ ਆ ਰਹੀ ਸੀ ਜੀ, ਲੁਧਿਆਣੇ ਜਾਣਾ ਸੀ।
ਕਿੰਨੇ ਸਿਲੰਡਰ ਸੀ?
360 ਜੀ।
ਜੇ ਇਹ ਹਾਦਸਾ ਮਤਲਬ ਹੋਰ ਇਸ ਤੋਂ ਭਿਆਨਕ ਹੋ ਸਕਦਾ ਸੀ, ਸਿਲੰਡਰ ਭਰੇ ਹੋਏ ਸੀ ਗੱਡੀ ਦੇ, ਵੱਡਾ ਨੁਕਸਾਨ ਹੋ ਸਕਦਾ ਸੀ।
ਬਹੁਤ ਜੀ, ਅੱਗ ਵੀ ਲੱਗ ਸਕਦੀ ਸੀ ਜਿਵੇਂ ਟੈਂਕੀ ਦਾ ਡੀਜ਼ਲ ਡੁੱਲ ਗਿਆ ਸਾਰਾ, ਅੱਗ ਵੀ ਲੱਗ ਸਕਦੀ ਸੀ।
ਕੁੱਲ ਮਿਲਾ ਕੇ ਬਚਾਅ ਰਹਿ ਗਿਆ ਜੀ।
ਬਹੁਤ ਜ਼ਿਆਦਾ।
ਠੀਕ ਹੈ ਜੀ।